ਹੁੰਦਾ ਹੁੰਦਾ ਵੀਡੀਓ ਬਣਾਇਆ ਯਾਰ ਇਹਦੀ ਹਾਂ ਹੋ ਗਿਆ ਗੱਡੀ ਦੀ ਚਾਬੀ ਕੱਢ ਦੋਰੀ ਉੱਥੇ ਪਾਉਂਦੇ ਥੱਲੇ ਲਾ ਕੇ ਆਇਆ ਦੋਰੀ ਗੱਡੀ ਦੋਰੀ ਬਜਾਏ ਨਾਰੂ ਗੱਲ ਤੋਂ ਲੈਣਾ ਨਹੀਂ ਔਰ ਕੁੜੀ ਦਾ ਪੇਪਰ ਆ 12ਵੀਂ ਦਾ ਬਾਬਾ ਵਿੱਚ ਬੈਠਾ ਰਹਿ ਬੈਠਾ ਬੈਠਾ ਰਹਿ ਅੰਮ੍ਰਿਤ ਨਾ ਬਾਹਰ ਉਤਰੀ 6 ਮਿੰਟ ਜਗਦੀਪ ਸਿੰਘ ਜੀ ਜੀ ਕੀ ਨਾ ਵੈਣ ਕੀ ਨਾ ਪੇਪਰ ਪਹੁੰਚ ਜਾਣਾ ਹੈਗਾ ਬੇਟੀ ਨੇ 12ਵੀਂ ਕਲਾਸ ਚ ਪੜਦੀ ਆ ਬੇਟੀ ਤੇ ਇਹ ਡਰਾਈਵਰ ਆਇਆ ਕਿ ਨਾ ਉਦੋਂ ਕਿ ਨਾ ਇਹਦੀ ਮੰਮਾ ਚੜਾ ਕੇ ਗਈ ਆ ਉਦੋਂ ਬਾਅਦ ਇਹ ਕਿਨਾ ਜਦੋਂ ਲੈ ਕੇ ਗਿਆ ਤੇ ਬੇਟੀ ਦਾ ਰੋਂਦੀ ਦਾ ਫੋਨ ਆਇਆ ਵਾ ਵੀ ਪਾਪਾ ਕਿਨਾ ਡਰਾਈਵਰ ਦੀ दारू ਪੀਤੀ ਹੋਈ ਆ ਇਹਨੇ ਦੋ ਵਰੀ ਵੈਨ ਬਚਾਈ ਆ ਪਲਟਾ ਦੇਣੀ ਸੀਗੀ ਵੀ ਮੈਂ ਕਿਹਾ ਤੂੰ ਪਤਾ ਕਿੱਥੇ ਆ ਇਹਦਾ ਫੋਨ ਮੁੜ ਕੇ ਕੱਟਿਆ ਗਿਆ ਮੁੜ ਕੇ ਫਿਰ ਮੈਨੂੰ ਫੋਨ ਆਇਆ ਬਿਜੀ ਆ ਜਾਂਦਾ ਸੀਗਾ ਮੁਰਖ ਮੈਂ ਇਹਨੂੰ ਕਿਹਾ ਫੇਰ ਫੋਨ ਲਾਇਆ ਇਹਨੇ ਮੈਨੂੰ ਦੱਸਿਆ ਮੈਂ ਚਾਰਜ ਕੋਲੇ ਪਤਾ ਕਿਨਾ ਖੜੀ ਆ ਡੈਡੀ ਵੀ ਇੱਥੇ ਆ ਜਾ ਤੂੰ ਜੀ ਜਦੋਂ ਮੈਂ ਕਿਹਾ ਜੀ ਇੱਥੇ ਕਾਠ ਬਹੁਤ ਸੀ ਆ ਡਰਾਈਵਰ ਦੀ दारू ਬਹੁਤ ਪੀਤੀ ਸੀਗੀ ਲੌਂਕੀ ਜਾਂਦਾਈ ਬੇਟੀ ਸਾਡੀ ਕਬਰਾਈ ਹੋਈ ਸੀ ਕੰਬੀ ਜਾਂਦੀ ਸੀਗੀ ਇਹਨੂੰ ਮੈਂ ਫੜ ਕੇ ਲਾਇਆ ਬਹੁਤ ਹਾਲਾਤ ਬੜੇ ਮੜੇ ਸੀਗੇ ਉਹਦੇ ਬਹੁਤ दारू ਪੀਤੀ ਹੋਈ ਸੀਗੀ ਇਹ ਚੰਗਾ ਲੈ ਕੇ ਗਿਆ ਇਹਨੇ ਸਾਨੂੰ ਪਤਾ ਹੁੰਦਾ ਇਹ ਤੋੜਨੇ ਨਹੀਂ ਸੀਗਾ ਬੱਚੇ ਨੂੰ ਇਹਦੇ ਮਮਾ ਚੜਾ ਕੇ ਗਈ ਐ ਨੂੰ ਤਾਂ ਉੱਥੇ ਕਰਕੇ ਕਿਨਾਂ ਉਹਨੂੰ ਫੋਨ ਲਾਇਆ ਵੀ ਅਸੀਂ ਚਲੇ ਗਏ। ਉਦੋਂ ਬਾਅਦ ਮੈਂ ਬੇਟੇ ਨੂੰ ਸਕੂਲ ਛੱਡਣ ਚਲਾ ਗਿਆ ਮੁੜ ਕੇ ਜੇ ਇਹ ਰਵੈਨ ਦਾ ਮਾਲਕਾਪਾਨੇ ਕੌਣ ਆ ਕੀ ਨਹੀਂ। ਉਦੋਂ ਬਾਅਦ ਚਾਬੀ ਮੇਰੇ ਕੋਲੇ ਆ ਮੈਨੂੰ ਤੋਂ ਮੰਗਦੇ ਸੀਗੇ ਚਾਬੀ ਦੇ ਦੇ। ਮੈਂ ਕਹਿੰਨੇ ਮੈਂ ਬੇਟੇ ਨੂੰ ਛੱਡਾ ਵੀ ਆਣ ਕੇ ਕਿਨਾਂ ਮੈਂ ਵੈਨ ਛੇੜ ਹੋਣਾ ਤੂੰ ਹੀ ਲੈ ਕੇ ਨਾ ਜਾਇਓ। ਉਦੋਂ ਬਾਅਦ ਇਹ ਕਿਨਾਂ ਲੈ ਕੇ ਵੈਨ ਭਜਾ ਕੇ ਲੈ ਕੇ ਭਤੀਜਾ ਸੀ ਸਾਡੇ ਕੋਲੇ ਖੜਾ। ਮੈਂ ਉਹਨੂੰ ਕਹਿ ਗਿਆ ਵੀ ਚਾਬੀ ਮੇਰੇ ਕੋਲੇ ਆ ਵੀ ਗੱਡੀ ਨਾ ਜਾਂ ਤਈ। ਉਹਨੂੰ ਧੱਕੇ ਧੱਕੇ ਮਾਰ ਕੇ ਇਹ ਗੱਡੀ ਭਜਾ ਕੇ ਲੈ ਗਿਆ ਜੀ। ਇਹ ਤਾਂ ਕਹੀ ਜਾਂਦਾ ਵੀ ਸਕੂਲੇ ਅਸੀਂ ਛੱਡ ਕੇ ਆਇਆ ਬੱਚੇ ਸਕੂਲੇ ਕੋਈ ਨਹੀਂ ਸੀ ਮੈਂ ਗਿਆ ਇਹ ਭਲਾ ਕੈਮਰੇ ਚੈੱਕ ਕਰ ਲਉ ਤੁਸੀਂ ਅੱਜ ਤਾਂ ਇਹ ਚਾਹੁੰਦੇ ਆ ਵੀ ਇਹ ਜਿਹੜੀਆਂ ਵੈਨਾਂ ਵਾਲੇ ਆ ਚ ਇਹਨਾਂ ਤੇ ਕਾਰਵਾਈ ਕੀਤੀ ਜਾਵੇ ਦੇਖੋ ਜੋ ਬੱਚਾ ਹੈ ਜੇ ਕੱਲਾ ਸੀ ਨੇ ਜਾਣਗੇ ਨੌਜਵਾਨ ਬੇਟੀ ਆ ਕੋਣ ਨੂੰ ਨੇਕੀ ਗੱਲ ਹੁੰਦੀ ਕੋਈ ਵੀਡੀਓ ਵਾਇਰਲ ਹੋ ਰਹੀ ਹੈ ਜੀ ਕੋਈ ਲੋਕ ਕਹਿੰਦੇ ਸਕੂਲ પાસે ਡਰਾਈਵਰ ਆਏ ਤੇ ਡ੍ਰੈਗ ਪੀਤੀਆ ਕਹਿ ਰਹੇ ਨੇ ਤੇ ਇਹਦੀ ਕਾਰਵਾਈ ਕੀਤੀ ਉਹ ਜੀ ਮਾਮਲਾ ਜਦੋਂ ਸਾਡੇ ਧਿਆਨ 'ਚ ਆਇਆ ਅਸੀਂ ਉਹ ਡਰਾਈਵਰ ਨੂੰ ਫੜ ਕੇ ਸਿਟੀ ਥਾਣੇ ਹਵਾਲੇ ਕਰਤਾ ਹੈ ਸਿਟੀ ਵਾਲੇ ਕਾਰਵਾਈ ਕਰ ਰਹੇ ਹੈ ਔਰ ਮੇਰੀ ਖਾਸ ਤੌਰ ਤੇ ਮੋਗਾ ਨਿਵਾਸੀਆਂ ਨੂੰ ਅਪੀਲ ਹੈ ਖਾਸ ਤੌਰ ਤੇ ਜਿਨ੍ਹਾਂ ਦੇ ਬੱਚੇ ਸਕੂਲੀ ਵੈਨਾਂ 'ਚ ਜਾਂਦੇ ਹੈ ਜੀ ਉਹ ਜਦੋਂ ਵੀ ਬੱਚੇ ਨੂੰ ਸਕੂਲੀ ਵੇਹਨ ਤੇ ਚੜਾਉਦੇ ਆ ਉਹ ਡਰਾਈਵਰ ਦਾ ਹਾਫ ਭਾਅ ਜਰੂਰ ਦੇਖਿਆ ਕਰਨ। ਅਗਰ ਕੋਈ ਇਹੋ ਜਿਹਾ ਡਰਾਈਵਰ ਤੁਹਾਡੀ ਨਿਗਾਹ ਚ ਆਉਂਦਾ ਜਿਹੜਾ ਕੋਈ ਨਸ਼ਾ ਕੀਤਾ ਤੇ ਤੁਰੰਤ ਸਾਡੀ ਟ੍ਰੈਫਿਕ ਪੁਲਿਸ ਨੂੰ ਸੂਚਿਤ ਕਰੋ। ਅਸੀਂ ਉਹਨਾਂ ਦੇ ਵਰਖਲਾਪ ਸਖਤ ਤੋਂ ਸਖਤ ਕਾਰਵਾਈ ਕਰਾਂਗੇ ਕਿਉਂਕਿ ਕਿਸੇ ਵੀ ਕੀਮਤ ਤੇ ਅਸੀਂ ਬੱਚਿਆਂ ਦੀ ਜ਼ਿੰਦਗੀ ਨਾਲ ਖਲਵਾੜ ਨਹੀਂ ਕਰ ਸਕਦੇ ਔਰ ਕਿਸੇ ਵੀ ਕੀਮਤ ਤੇ ਇਹੋ ਜਿਹਾ ਡਰਾਈਵਰ ਨੂੰ ਗੱਡੀ ਨਹੀਂ ਚਲਾਉਣ ਦਿੱਤੀ ਜਾਊਗੀ ਜਿਹੜਾ ਨਸ਼ੇ ਕਰਦਾ। ਕਿਉਂਕਿ ਬੱਚਿਆਂ ਦਾ ਭਵਿੱਖ ਬਹੁਤ ਜ਼ਰੂਰੀ ਹੈ ਸਭ ਤੋਂ ਪਹਿਲਾਂ ਬੱਚੇ ਨੇ ਜੀ ਬਾਅਦ ਵਿੱਚ ਸਾਰੇ ਕੰਮ ਨੇ ਕਿੰਦਾ ਨਹੀਂ ਪੀਛੇ ਜੀ ਜਿਹਦੇ ਡਰਾਈਵਰ ਨੇ ਕਿੱਟੀ ਕੇ ਉਹਦੀ ਕਾफी ਸ਼ਰਾਬ ਪੀਤੀ ਸੀ ਉਹਦੀ ਏਜ ਵੀ ਕਾफी ਲੱਗ ਰਹੀ ਹੈ ਜੀ ਤਕਰੀਬਨ ਮੈਨੂੰ ਲੱਗਦਾ ਵੀ 65 ਸਾਲ ਦੇ ਵਿੱਚ ਹੋਊਗਾ ਜੀ ਉਹ ਫਿਰ ਸਕੂਲ ਨਾਲ ਕੋਈ ਗਰਮਤ ਕੀਤੀ ਹਾਂ ਜੀ ਸਕੂਲ ਵਾਲੀ ਅਸੀਂ ਕਮੇਟੀ ਉਸੇ ਵਕਤ ਬੁਲਾ ਲਈ ਸੀ ਜੀ ਕਮੇਟੀ ਵਾਲੇ ਆ ਗਏ ਸੀ ਜੀ ਉਹਨਾਂ ਨੂੰ ਦੱਸਿਆ ਵੀ ਆਏ ਦੀ ਕਰਤੂਤ ਹੈ ਉਹ ਇਹ ਪਤਾ ਲੱਗਾ ਵੀ ਪਹਿਲਾਂ ਇਹਦਾ ਅੰਮ੍ਰਿਤ ਛਕਿਆ ਹੋਇਆ ਸੀ ਵੀ ਅੱਜ ਉਹਨੇ ਕਹਿੰਦੇ ਪਹਿਲੇ ਦਿਨ ਸ਼ਰਾਬ ਪੀਤੀ ਉਹਨੇ ਇਹ ਨਹੀਂ ਕਾਰਨ ਪਤਾ ਵੀ ਕਿਉਂ ਪੀਤੀ ਕੀ ਵਜ੍ਹਾ ਕਿੰਨੀ ਉਮਰ ਦਾ ਜਿਹੜਾ ਸੀਗਾ ਜੀ ਸਖਸੀ ਜਿਹੜਾ ਉਹ ਲੱਗਦਾ ਹੈ ਜੀ ਉਹਦੀ ਤਕਰੀਬਨ ਉਮਰ 65 ਸਾਲ ਦੇ ਤਕਰੀਬ ਹੋਊਗੀ ਜੀ ਸੁਣਨ ਚ ਆਇਆ ਵੀ ਪੁਲਿਸ ਨਾਲ ਵੀ ਕਾਫੀ ਬਤਮੀਜ਼ੀ ਕੀਤੀ ਉਹ ਜੀ ਸਾਨੂੰ ਪਤਾ ਵੀ ਅਸੀਂ ਉਹਨੂੰ ਕਿਵੇਂ ਲੈ ਕੇ ਆਏ ਆ ਉਹ ਘੜ ਤੋਂ ਬਿਨਾਂ ਸਾਡੇ ਨਾਲ ਗੱਲ ਨਹੀਂ ਕਰ ਰਿਹਾ ਸੀ ਪਰ ਅਸੀਂ ਫੇਰ ਵੀ ਬਜ਼ੁਰਗ ਹੋਣ ਦੇ ਨਾਤੇ ਉਹਦੀ ਰਿਸਪੈਕਟ ਕਰ ਰਹੇ ਸੀ ਕਿਉਂਕਿ ਫੇਰ ਸਾਡਾ ਫਰਜ਼ ਬਣਦਾ ਅਸੀਂ ਹਰੇਕ ਇਨਸਾਨ ਦੀ ਇੱਜ਼ਤ ਕਰੀਏ ਜਿਹੜੇ ਉੱਥੋਂ ਗੱਡੀ ਭਜਾ ਕੇ ਲੈ ਕੇ ਗਏ ਉਹਨਾਂ ਦੇ ਕੋਈ ਹਾਰਵੇ ਕੀ ਸੀ ਉਹਨ